ਸਵਾਗਤ ਆਪ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਅੱਜ 12 ਫਰਵਰੀ ਤੇ 12 ਫਰਵਰੀ ਯਾਦ ਕਰਵਾ ਦਈਏ ਕਿ 12 ਫਰਵਰੀ ਉਹ ਦਿਨ ਹੈ ਜਦ Bhana Sidhu ਦੇ ਅਦਾਲਤੀ ਹੁਕਮ ਆਉਣੇ ਨੇ ਤੇ ਅਦਾਲਤੀ ਹੁਕਮ ਰਿਹਾਈ ਦੇ ਹੋਣ ਵਾਲੇ ਨੇ। ਤੇ ਜੇਕਰ ਤਿਆਰੀਆਂ ਦੀ ਗੱਲ ਕਰੀਏ ਤਾਂ ਬੈਰੀਕੇਡਿੰਗ ਪੁਲਿਸ ਵੱਲੋਂ ਦੇਖ ਸਕਦੇ ਹੋ ਮੇਰੇ ਪਿੱਛੇ ਸਬ ਜੇਲ੍ਹ ਮਲੇਰਕੋਟਲਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਮੇਰੇ ਪਿੱਛੇ ਬੈਰੀਕੇਡਿੰਗ ਜਿਹੜੀ ਕੀਤੀ ਹੋਈ ਆ, ਪੁਲਿਸ ਸੁਰੱਖਿਆ ਵਜੋਂ ਤਾਇਨਾਤ ਕੀਤੀ ਗਈ ਹੈ ਜੇਲ੍ਹ ਦੇ ਬਾਹਰ। ਤੇ ਹਾਲਾਂਕਿ ਸਮਰਥਕਾਂ ਦਾ ਇਕੱਠ ਬਿਲਕੁਲ ਨਜ਼ਰ ਨਹੀਂ ਆ ਰਿਹਾ, ਪਰ ਕਿਹਾ ਜਾ ਰਿਹਾ ਕਿ ਅੱਜ ਦਾ ਜਿਹੜਾ ਦਿਨ ਹੈ ਉਹ ਰਿਹਾਈ ਦਾ ਹੋ ਸਕਦਾ ਆ, ਕਿਉਂਕਿ ਮਾਨਯੋਗ ਅਦਾਲਤ ਕੀ ਫੈਸਲਾ ਸੁਣਾਉਂਦੇ ਆ, ਮੋਹਾਲੀ ਅਦਾਲਤ ਦਾ ਕੀ ਫੈਸਲਾ ਆਉਂਦਾ ਆ। ਕਿਉਂਕਿ ਜੇਕਰ ਆਪਾਂ ਗੱਲ ਕਰੀਏ ਪਿਛਲੇ ਦਿਨਾਂ ਦੀ ਤਾਂ ਪਿਛਲੇ ਦਿਨਾਂ ਦੇ ਵਿੱਚ ਤਾਰੀਖ ਮਾਨਯੋਗ ਅਦਾਲਤ ਵੱਲੋਂ ਪੈਣ ਕਰਕੇ ਦੇਣ ਕਰਕੇ ਰਿਹਾਈ ਲਟਕ ਗਈ ਸੀ ਤੇ ਅੱਜ 12 ਫਰਵਰੀ ਨੂੰ ਰਿਹਾਈ ਹੋ ਸਕਦੀ ਹੈ Bhana Sidhu ਦੀ। ਮਲੇਰਕੋਟਲਾ ਸਬ ਜੇਲ੍ਹ ਦੇ ਵਿੱਚ Bhana Sidhu ਪਿਛਲੇ ਕਈ ਦਿਨਾਂ ਤੋਂ ਬੰਦ ਹੈ, ਹਵਾਲਾਤ ਦੇ ਵਿੱਚ, ਜੇਲ੍ਹ ਦੇ ਵਿੱਚ ਬੰਦ ਹੈ। ਅਤੇ ਜੇਕਰ ਗੱਲ ਕਰੀਏ ਲਗਾਤਾਰ ਰਿਹਾਈ ਦੀ ਤਾਂ ਮਾਨਯੋਗ ਅਦਾਲਤ ਦੇ ਫੈਸਲੇ ਤੋਂ ਬਾਅਦ ਅੱਜ Bhana Sidhu ਦੀ ਜ਼ਮਾਨਤ ਹੋ ਸਕਦੀ ਹੈ, ਰਿਹਾਈ ਹੋ ਸਕਦੀ ਹੈ। ਤੇ ਮਲੇਰਕੋਟਲਾ ਸਬ ਜੇਲ੍ਹ ਦੀਆਂ ਤਸਵੀਰਾਂ ਨੇ। ਬੈਰੀਕੇਡਿੰਗ ਦੀ ਗੱਲ ਕਰੀਏ ਤਾਂ ਬੈਰੀਕੇਡਿੰਗ ਕੀਤੀ ਗਈ ਹੈ, ਤਮਾਮ ਸੁਰੱਖਿਆ ਪ੍ਰਬੰਧ ਜਿਹੜੇ ਮੁਕੰਮਲ ਕੀਤੇ ਗਏ ਨੇ ਤੇ ਆਉਣ ਜਾਣ ਵਾਲੇ ਵਾਹਨ ਜਿਹੜੇ ਨੇ ਉਹ ਵੀ ਕਿਤੇ ਨਾ ਕਿਤੇ ਸਲੋ ਸਪੀਡ ਦੇ ਵਿੱਚ ਇਹਨਾਂ ਬੈਰੀਕੇਡਾਂ ਕਰਕੇ ਚੱਲ ਰਹੇ ਨੇ, ਪਰ ਸੁਰੱਖਿਆ ਮੁਲਾਜ਼ਮ ਵੀ ਤੈਨਾਤ ਨੇ। ਪਰ ਵੱਡਾ ਸਵਾਲ ਤੇ ਵੱਡਾ ਜੋ ਦੇਖਣ ਦੇ ਵਿੱਚ ਸਾਹਮਣੇ ਆ ਰਿਹਾ ਕਿ ਅੱਜ Bhana Sidhu ਦੇ ਹੁਕਮ ਮਾਨਯੋਗ ਅਦਾਲਤ ਵੱਲੋਂ ਜਾਰੀ ਹੁੰਦੇ ਨੇ ਜਾਂ ਨਹੀਂ ਹੁੰਦੇ। ਜੇਕਰ ਹੁੰਦੇ ਨੇ ਤਾਂ ਫਿਰ ਅੱਜ ਦਾ ਦਿਨ 12 ਫਰਵਰੀ ਜੋ ਫੈਸਲਾ ਸੀ ਉਹ ਰੱਖ ਲਿਆ ਗਿਆ ਸੀ, ਤਾਰੀਖ ਜਿਹੜੀ ਹੈਗੀ ਆ ਉਹ ਦੇ ਦਿੱਤੀ ਗਈ ਸੀ। ਤੇ ਅੱਜ 12 ਫਰਵਰੀ ਹੈ ਤੇ 12 ਫਰਵਰੀ ਨੂੰ ਲੈ ਕੇ ਜਿਹੜਾ ਜੇਲ੍ਹ ਦੇ ਬਾਹਰ ਦਾ ਮੰਜ਼ਰ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਨੇ ਜੇਲ੍ਹ ਦੀਆਂ, ਮਲੇਰਕੋਟਲਾ ਸਬ ਜੇਲ੍ਹ ਦੀਆਂ, ਜਿਸ ਜੇਲ੍ਹ ਦੇ ਵਿੱਚ Bhana Sidhu ਬੰਦ ਹੈ। ਤੇ ਵੇਖਣਾ ਹੋਏਗਾ ਕਿ ਮਾਨਯੋਗ ਅਦਾਲਤ ਅੱਜ Bhana Sidhu ਨੂੰ ਰਿਹਾ ਕਰਨ ਦੇ ਹੁਕਮ ਜਾਰੀ ਕਰਦੇ ਨੇ ਜਾਂ ਨਹੀਂ, ਜਿਸ ਤੋਂ ਬਾਅਦ ਅੱਜ ਫਿਰ ਰਿਹਾ Bhana Sidhu ਨੂੰ ਇਸੀ ਸਬ ਜੇਲ੍ਹ ਮਲੇਰਕੋਟਲਾ ਤੋਂ ਕੀਤਾ ਜਾਏਗਾ। ਤਸਵੀਰਾਂ ਨੇ ਤੇ ਜੇਕਰ Bhana Sidhu ਦੇ ਅਦਾਲਤ ਵੱਲੋਂ ਹੁਕਮ ਜਾਰੀ ਹੁੰਦੇ ਨੇ ਰਿਹਾਈ ਦੇ ਤਾਂ ਫਿਰ ਇਸੀ ਜੇਲ੍ਹ ਤੋਂ ਅੱਜ Bhana Sidhu ਨੂੰ ਰਿਹਾ ਕਰ ਦਿੱਤਾ ਜਾਏਗਾ। ਜੇਕਰ ਸਮੇਂ ਦੀ ਗੱਲ ਕਰੀਏ ਤਾਂ ਸਮਾਂ ਨਹੀਂ ਪਤਾ ਕਿ ਕਿਹੜੇ ਪਲ ਤੇ Bhana Sidhu ਨੂੰ ਇੱਥੋਂ ਰਿਹਾ ਕੀਤਾ ਜਾ ਸਕੇ, ਪਰ ਇਹ ਵੀ ਸਾਹਮਣੇ ਆਇਆ ਕਿ Bhana Sidhu ਦੇ ਰਿਸ਼ਤੇਦਾਰ ਕਿਤੇ ਨਾ ਕਿਤੇ ਇੱਥੇ ਮੌਜੂਦ ਨੇ ਤੇ ਦੇਖਣਾ ਹੋਵੇਗਾ ਕਿ ਵਾਕਈ ਅੱਜ Bhana Sidhu ਦੇ ਰਿਹਾਈ ਦੇ ਹੁਕਮ ਮਾਨਯੋਗ ਅਦਾਲਤ ਜਾਰੀ ਕਰਦੀ ਹੈ, ਜਿਸ ਤੋਂ ਬਾਅਦ Bhana Sidhu ਅੱਜ ਰਿਹਾ ਹੋਏਗਾ ਜਾਂ ਨਹੀਂ, ਵੇਖਣ ਵਾਲੀ ਗੱਲ ਹੋਏਗੀ। ਪਰ ਤਾਮਝਾਮ ਤਿਆਰੀਆਂ ਦੇਖ ਕੇ ਇਹ ਲੱਗਦਾ ਹੈ ਕਿ ਸ਼ਾਇਦ ਅੱਜ ਮਾਨਯੋਗ ਅਦਾਲਤ ਰਿਹਾ ਕਰਨ ਦੇ ਜਿਹੜੇ ਹੁਕਮ ਉਹ ਦੇ ਸਕਦੇ ਨੇ। ਬਾਕੀ ਦੇਖਣ ਵਾਲੀ ਗੱਲ ਹੋਏਗੀ ਤੇ ਆਪਣੇ ਦਰਸ਼ਕਾਂ ਨੂੰ ਪਲ ਪਲ ਦੀ ਜਿਹੜੀ ਅਪਡੇਟ ਆ ਉਹ ਜ਼ਰੂਰ ਅਸੀਂ ਡੇਲੀ ਪੋਸਟ ਰਾਹੀਂ ਦਿੰਦੇ ਰਹਾਂਗੇ। ਮਲੇਰਕੋਟਲਾ ਤੋਂ ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁੱਖਾ ਖੇੜੀਵਾਲਾ।